ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਅੱਜ ਇੱਕ ਮਨ ਦਾ ਇੱਕ ਦੁਬਿਧਾ ਪੈਦਾ ਹੋਈ ਸੀ। ਜਦੋਂ ਆਪਾਂ ਰਾਗ ਸਾਰੰਗ ਦਾ ਜੋ ਕੀਰਤਨ ਕਰ ਰਹੇ ਸੀ ਨਾ, ਰਾਗ ਸਾਰੰਗ ਦੇ ਵਿੱਚ, ਤਾਂ ਭਗਤ ਸੂਰਦਾਸ ਜੀ ਦਾ ਸ਼ਬਦ ਆਇਆ ਇੱਕ ਜਣੀ ਦੀ, ਤੇ ਸਾਰੰਗ ਮਹੱਲਾ ਪੰਜਵਾਂ ਸੂਰਦਾਸ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਇਹ ਜਿਹੜਾ ਸ਼ਬਦ ਆਇਆ ਸੀ, ਹਰ ਕੇ ਸੰਗ ਵਸੇ ਹਰ ਲੋਕ, ਤਨ ਮਨ ਅਰਪ ਸਰਬਸ ਸਭ ਅਰਪਿਓ, ਅਨੰਦ ਸਹਿਜ ਧੁਨ ਝੋਕ ਰਹਾਉ। ਦਰਸ਼ਨ ਪੇਖ ਭਏ ਨਿਰਵਖਈ, ਪਾਏ ਹੈ ਸਗਲੇ ਥੋਕ, ਆਨ ਵਸਤ ਸਿਉ ਕਾਜ ਨ ਕਛੂਐ ਸੁੰਦਰ ਬਦਨ ਅਲੋਕ। ਠੀਕ ਹੈ, ਆਨ ਵਸਤ ਸਿਉ ਕਾਜ ਨ ਕਛੂਐ ਸੁੰਦਰ ਬਦਨ ਅਲੋਕ। ਇਹਦੇ 'ਚ ਬਹੁਤ ਸਮਝ ਨਹੀਂ ਆ ਰਿਹਾ ਸੀ ਵੀ ਕਿਵੇਂ ਬਣੇ ਇਹ ਸੁੰਦਰ ਬਦਨ ਅਲੋਕ। ਇਹਨੂੰ ਆਪਾਂ ਐਕਸਪਲੇਨ ਕਰਾਂਗੇ ਹੁਣ। ਸਿਆਮ ਸੁੰਦਰ ਤਜ ਆਣ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ, ਸੂਰਦਾਸ ਮਨ ਪ੍ਰਭ ਹੱਥ ਲੀਨੋ, ਦੀਨੋ ਇਹੋ ਪਰਲੋਕ। ਹੁਣ ਜਿਹੜੀ ਪੰਗਤ ਦੇ ਵਿੱਚ ਜਿਵੇਂ ਆਪਾਂ ਨਾਨਕ ਨਾਮ ਆ ਜਾਂਦਾ, ਐਂਡ ਤੇ ਨਾਨਕ ਆ ਜਾਂਦਾ, ਆਪਾਂ ਸਮਝਦੇ ਵੀ ਇਹ ਗੁਰੂ ਨਾਨਕ ਜੀ ਦੀ ਬਾਣੀ ਮਹੱਲਾ ਪਹਿਲਾ, ਪੰਜਵਾਂ, ਦੂਜਾ, ਤੀਜਾ, ਇਸ ਤਰ੍ਹਾਂ ਹੈਗੀ ਹੈ ਨਾ। ਇਹਦੇ ਵਿੱਚ ਆਇਆ ਵੀ ਸੂਰਦਾਸ ਮਨ ਪ੍ਰਭ ਹੱਥ ਲੀਨੋ, ਦੀਨੋ ਇਹੋ ਪਰਲੋਕ। ਲੇਕਿਨ ਇਹ ਕਰਦੇ ਕਰਦੇ ਵੀ ਇੱਕ ਗੱਲ ਇਹ ਆਈ ਵੀ ਪ੍ਰੋਫੈਸਰ ਸਾਹਿਬ ਸਿੰਘ ਜੀ ਕਹਿੰਦੇ ਵੀ ਇਹ ਜਿਹੜੀ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਸੂਰਦਾਸ ਜੀ ਦੀ ਇੱਕ ਤੁਕ ਮੰਨੀ ਗਈ ਹੈ। ਇੱਕ ਤੁਕ ਕਿਹੜੀ ਕਿਹੜੀ ਹੈਗੀ ਆ ਉਹ? ਉਹ ਕੀ ਹੈ? ਛਾਡ ਮਨ ਬੇਮੁਖਣ ਕੋ ਸੰਗ। ਇੱਕ ਤੁਕ ਜਿਹੜੀ ਹੈਗੀ ਹੈ, ਛਾਡ ਮਨ ਬੇਮੁਖਣ ਕੋ ਸੰਗ, ਹੇ ਮਨ ਬੇਮੁਖਾਂ ਦਾ ਸੰਗ ਛੱਡ ਦੇ, ਠੀਕ ਹੈ ਨਾ। ਇੱਕੋ ਹੀ ਤੁਕ ਪ੍ਰੋਫੈਸਰ ਸਾਹਿਬ ਕਹਿੰਦੇ ਇੱਕੋ ਹੈਗੀ ਹੈ, ਛਾਡ ਮਨ ਬੇਮੁਖਣ ਕੋ ਸੰਗ, ਛਾਡ ਮਨ ਹਰ ਬੇਮੁਖਣ ਕੋ ਸੰਗ, ਜਿਹੜੀ ਹਰੀ ਦੇ ਨਾਮ ਤੋਂ ਬੇਮੁਖ ਉਹਨਾਂ ਦਾ ਕਹਿੰਦੇ ਸੰਗ ਹੀ ਛੱਡ ਦੇ। ਵੀ ਮਹਾਰਾਜ ਨੇ ਇਹ ਮਨ, ਪ੍ਰੋਫੈਸਰ ਸਾਹਿਬ ਕਹਿੰਦੇ ਵੀ, ਸਾਹਿਬ ਸਿੰਘ ਜੀ ਕਹਿੰਦੇ ਵੀ ਇਹ ਜਿਹੜੀ ਇੱਕ ਪੰਕਤੀ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਸੂਰਦਾਸ ਜੀ ਦੀ ਹੈ। ਹੁਣ ਇਹ ਦੇਖਿਆ ਵੀ ਇਹ ਮਨ 'ਚ ਦੁਬਿਧਾ ਇਹ ਪੈਦਾ ਹੋਈ ਸੀ ਵੀ ਯਾਰ ਵੀ ਭਗਤ ਸੂਰਦਾਸ ਜੀ ਬਹੁਤ ਮਹਾਨ ਕਵੀ, ਉਹਨਾਂ ਬਾਰੇ ਐਕਸਪਲੇਨ ਕਰਦੇ ਆਪਾਂ ਵੀ ਹੁਣ ਜਿਹੜਾ ਇਹ ਸ਼ਬਦ ਹੈਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਜੋ ਸ਼ਬਦ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਦਰਜ ਕੀਤਾ ਹੈ। ਠੀਕ ਹੈ, ਵੀ ਹਰ ਕੇ ਸੰਗ ਵਸੇ ਹਰ ਲੋਕ। ਹੁਣ ਉਹਦੇ ਵਿੱਚ ਇਹ ਲੱਗਦਾ ਵੀ ਭਗਤ ਸੂਰਦਾਸ ਜੀ ਦੀ ਜ਼ਿੰਦਗੀ ਦਾ ਨਿਚੋੜ ਕੱਢ ਕੇ ਮਹਾਰਾਜ ਨੇ ਸ਼ਬਦ ਆਪ ਉਚਾਰਨ ਕੀਤਾ ਹੈ। ਜਾਣੀ ਦੀ ਪੰਜਵੇਂ ਪਾਤਸ਼ਾਹ ਦਾ ਜਿਹੜੀ ਬਾਣੀ ਹੈ, ਉਹ ਇਹ ਲੱਗਦਾ ਵੀ ਜਿਵੇਂ ਭਗਤ ਸੂਰਦਾਸ ਜੀ ਨੂੰ ਸਿੱਖਿਆ ਦਿੱਤੀ। ਹੁਣ ਭਗਤ ਸੂਰਦਾਸ ਜੀ ਨੂੰ ਸਿੱਖਿਆ ਦੇਣ ਦਾ ਮਤਲਬ ਕੀ ਹੋ ਗਿਆ, ਇਹ ਸ਼ਬਦ ਤੋਂ ਆਪਾਂ ਸਮਝਣ ਦੀ ਕੋਸ਼ਿਸ਼ ਕਰੋ ਵੀ ਮਹਾਰਾਜ ਕਹਿੰਦੇ ਵੀ ਹਰ ਕੇ ਸੰਗ ਵਸੇ ਹਰ ਲੋਕ।
ਜਿਹੜੇ ਹਰੀ ਦੇ ਲੋਕ ਹੈ, ਪਰਮਾਤਮਾ ਨੂੰ ਯਾਦ ਕਰਨ ਵਾਲੇ, ਉਹ ਹਰੀ ਦੇ ਸੰਗ ਵਸਦੇ ਹੈ। ਤਨ ਮਨ ਅਰਪ ਸਰਬਸਵ ਅਰਪਿਓ ਆਨੰਦ ਸਹਿਜ ਧੁਨ ਚੋਕ। ਉਹ ਆਪਣਾ ਸਾਰਾ ਤਨ ਮਨ ਧਨ ਜਿਹੜਾ ਹੈਗਾ ਅਤੇ ਕਹਿੰਦੇ ਵੀ ਉਹਨੂੰ ਸਭ ਕੁਛ ਅਰਪੋ, ਆਨੰਦ ਸਹਿਜ ਧੁਨ ਝੋਕ। ਸਹਿਜ ਧੁਨ ਜਿਹੜੀ ਉਹਨਾਂ ਦੇ ਅੰਦਰ ਜਿਹੜੀ ਚੱਲਦੀ ਰਹਿਣੀ ਚਾਹੀਦੀ ਹੈ, ਠੀਕ ਹੈ। ਜਦੋਂ ਸਭ ਕੁਛ ਅਰਪੀ ਕਰਦਾ ਫਿਰ ਸਹਿਜ ਧੁਨ ਚੱਲ ਪੈਂਦੀ ਹੈ, ਠੀਕ ਹੈ। ਦਰਸ਼ਨ ਪੇਖ ਭਏ ਨਿਰਵਖਹੀ ਪਾਏ ਹੈ ਸਗਲੇ ਥੋਕ। ਕਹਿੰਦੇ ਉਹ ਫਿਰ ਜਦੋਂ ਪਰਮਾਤਮਾ ਪ੍ਰਭੂ ਪਰਮੇਸ਼ਰ ਦਾ ਜਦੋਂ ਦਰਸ਼ਨ ਕਰ ਲੈਂਦੇ ਆ, ਉਹ ਨਿਰਵਿਖਈ ਹੋ ਜਾਂਦਾ। ਨਿਰਵਿਖੀ ਦਾ ਮਤਲਬ ਉਹਨਾਂ ਨੂੰ ਕੋਈ ਵਿਖਿਆਂ ਵਿਕਾਰਾਂ ਦੇ ਉਹਨਾਂ ਨੂੰ ਮੈਲ ਨਹੀਂ ਲੱਗਦੀ। ਅਤੇ ਪਾਏ ਹੈ ਸਗਲੇ ਥੋਕ। ਸਗਲੇ ਥੋਕ ਮਤਲਬ ਉਹਨਾਂ ਨੂੰ ਸਾਰੇ ਪਦਾਰਥ, ਸੁੱਖ, ਸ਼ਾਂਤੀ, ਸਕੂਨ, ਆਨੰਦ, ਨਾਮ ਧਨ ਦੀ ਪ੍ਰਾਪਤੀ ਹੋ ਜਾਂਦੀ ਹੈ। ਆਨ ਬਸਤ ਸਿਉ ਕਾਜ ਨਾ ਕਛੂਏ ਸੁੰਦਰ ਬਦਨ ਅਲੋਕ। ਹੁਣ ਸੁੰਦਰ ਬਦਨ ਅਲੋਕ ਤੋਂ ਆਪਾਂ ਇਹਨੂੰ ਇਹ ਹੈ ਵੀ ਮਹਾਰਾਜ ਕਹਿੰਦੇ ਵੀ ਫਿਰ ਉਹਨਾਂ ਨੂੰ ਪਰਮਾਤਮਾ ਪਰਮੇਸ਼ਰ ਦਾ ਨਾਮ ਹੀ ਸੁੰਦਰ ਲੱਗਦਾ ਹੈ। ਉਹਨਾਂ ਨੂੰ ਸੁੰਦਰ ਬਦਨ ਵਾਲੇ ਲੋਕਾਂ ਤੋਂ ਕੀ ਲੈਣਾ, ਅਲੋਕ ਸਮੁੰਦਰ ਬਦਨ ਵਾਲੇ ਸੋਹਣੀਆਂ ਮੂਰਤਾਂ ਤੋਂ, ਸੂਰਤਾਂ ਤੋਂ ਕੀ ਲੈਣਾ। ਉਹਨੂੰ ਸਿਰਫ ਪਰਮਾਤਮਾ ਹੀ ਸਭ ਕੁਛ ਲੱਗਦਾ, ਜਾਣੀ ਦੀ ਸਭ ਤੋਂ ਸੁੰਦਰ ਪਰਮਾਤਮਾ ਉਹਨੂੰ, ਮਤਲਬ ਕਿ ਜਿਹੜੀ ਦੁਨਿਆਵੀ ਸੁਹੱਪਣ ਹੈਗਾ, ਇਹ ਇਸਤਰੀ ਪੁਰਸ਼ ਦੋਨਾਂ ਵਾਸਤੇ ਹੈ, ਠੀਕ ਹੈ ਨਾ, ਉਹਨਾਂ ਨੂੰ ਉਹ ਨਹੀਂ ਚੰਗਾ ਲੱਗਦਾ, ਪਰਮਾਤਮਾ ਦੀ ਸੁੰਦਰਤਾ ਹੀ ਵਧੀਆ ਲੱਗਦੀ ਹੈ। ਸਿਆਮ ਸੁੰਦਰਤਾ 'ਚ ਆਣ ਜੋ ਚਾਹਤ ਜਿਉ ਕੁਸ਼ਟੀ ਤਨ ਜੋਕ। ਹੁਣ ਕਹਿੰਦੇ ਵੀ ਜਿਹੜੇ ਲੋਕ ਬਹੁਤ ਸੁੰਦਰ ਵੀ ਹੈਗੇ ਆ, ਉਹਨਾਂ ਦਾ ਹਾਲ ਕੀ ਹੈ? ਉਹ ਕਹਿੰਦੇ ਜੇ ਤੁਹਾਨੂੰ ਪਰਮਾਤਮਾ ਨੇ ਸੁੰਦਰਤਾ ਵੀ ਦਿੱਤੀ ਹੋਵੇ, ਸੁਹੱਪਣ ਵੀ ਦਿੱਤਾ ਹੋਵੇ, ਸਭ ਕੁਝ ਦਿੱਤਾ ਹੋਵੇ, ਅਤੇ ਤੁਸੀਂ ਪਰਮਾਤਮਾ ਤੋਂ ਬਿਨਾਂ ਹੋਰ ਸਮਝੋ, ਨਾਮ ਤੋਂ ਬਿਨਾਂ ਹੋਰ ਚੀਜ਼ ਮੰਗੋ, ਤਾਂ ਫਿਰ ਮਹਾਰਾਜ ਕਹਿੰਦੇ ਉਹ ਤਾਂ ਕੁਸ਼ਤੀ ਹੈ, ਉਹਨਾਂ ਦੇ ਤਨ ਨੂੰ ਕੀ ਲੱਗੀ ਹੋਈ ਹੈ? ਜੋਕ ਲੱਗੀ ਹੋਈ ਹੈ। ਸੂਰਦਾਸ ਮਨ ਪ੍ਰਭ ਹੱਥ ਲੀਨੋ ਦੀਨੋ ਪਰਲੋਕ। ਸੂਰਦਾਸ ਜੀ ਨੂੰ ਮਹਾਰਾਜ ਨੇ ਇੱਕ ਤਰ੍ਹਾਂ ਦਾ ਸਿੱਖਿਆ ਦੇ ਰਹੀ ਹੈ ਅਸਲ ਵਿੱਚ। ਇੱਥੋਂ ਮੇਰੇ ਵੀ ਦਿਮਾਗ 'ਚ ਹੁਣ ਗੱਲ ਆਈ, ਵਾਕਈ ਇਹ ਜਿਹੜਾ ਸ਼ਬਦ ਹੈਗਾ ਮਹਾਰਾਜ ਨੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸੂਰਦਾਸ ਨੂੰ ਸੰਬੋਧਨ ਕਰਕੇ ਕਿਹਾ ਹੈ ਜਾਂ ਸੂਰਦਾਸ ਜੀ ਦੇ ਜੀਵਨ ਤੋਂ ਸਿੱਖਿਆ ਲੈਣ ਵਾਸਤੇ ਕਿਹਾ ਹੈ। ਹੁਣ ਆਪਾਂ ਸੂਰਦਾਸ ਜੀ ਦੇ ਵੀ ਜਿਨ੍ਹਾਂ ਨੇ ਆਪਣਾ ਮਨ ਜਿਹੜਾ ਹੈਗਾ ਪ੍ਰਭੂ ਦੇ ਹੱਥਾਂ ਦੇ ਵਿੱਚ ਦੇਤਾ ਜਾਂ ਪ੍ਰਭੂ ਦੇ ਕਿਰਪਾ ਲੈ ਲਈ, ਤਾਂ ਦੀਨੋ ਇਹ ਪਰਲੋਕ, ਤਾਂ ਉਹਨਾਂ ਨੂੰ ਇਹ ਜਿਹੜਾ ਪਰਲੋਕ ਹੈਗਾ, ਲੋਕ ਅਤੇ ਪਰਲੋਕ ਉਹਨਾਂ ਦੋਨਾਂ ਹੀ ਸੰਵਰ ਗਏ। ਹੁਣ ਮਹਾਰਾਜ ਨੇ ਕੀ ਇਹ ਸੂਰਦਾਸ ਨੂੰ ਕਿਉਂ ਉਪਦੇਸ਼ ਦੇਣ ਦੀ ਲੋੜ ਪੈ ਗਈ? ਕਿਉਂਕਿ ਸੂਰਦਾਸ ਜੀ ਦਾ ਇੱਕੋ ਸ਼ਬਦ ਹੈਗਾ, ਛਾਡ ਰੇ ਮਨ ਛਾਡ ਹਰ ਮਨ ਬੇਮੁਖਣ ਕੋ ਸੰਗ, ਬੇਮੁਖਾਂ ਦਾ ਸੰਗ ਛੱਡ ਦੇ, ਇੱਕੋ ਹੀ ਗੱਲ ਕਹਿਤੀ। ਹੁਣ ਸੂਰਦਾਸ ਜੀ ਦੇ ਜੀਵਨ ਬਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪੜ੍ਹਦੇ ਹਾਂ, ਠੀਕ ਨਾ ਜੀ। ਅਤੇ ਸੂਰਦਾਸ ਜੀ ਦੇ ਜੀਵਨ ਜਿਹੜਾ ਹੈਗਾ ਭਗਤ ਸੂਰਦਾਸ ਜੀ, ਉਹਦੇ ਜੀਵਨ ਬਾਰੇ ਆਪਾਂ ਨਾ 2 ਮਿੰਟ ਵਿਚਾਰ ਕਰ ਲੈਂਦੇ, ਭਗਤ ਸੂਰਦਾਸ ਜੀ ਕੌਣ ਸੀਗੇ। ਸੋ ਭਗਤ ਸੂਰਦਾਸ ਜੀ ਜਿਹੜੀ ਹੈਗੀ ਹੈ ਵੀ ਇੱਕ ਉਹਨਾਂ ਦਾ ਨਾਂ ਅਸਲ ਵਿੱਚ ਮਦਨ ਮੋਹਨ ਸੀ ਅਤੇ ਉਹ ਜਨਮ ਤੋਂ ਬਹੁਤ ਸੁੰਦਰ ਸਨ ਅਤੇ ਤਾਂ ਕਰਕੇ ਉਹਨਾਂ ਦਾ ਨਾਮ ਜਿਹੜਾ ਮਦਨ ਮੋਹਨ ਰੱਖਿਆ ਗਿਆ।
ਦਿੱਲੀ ਦੇ ਨੇੜੇ ਇੱਕ ਪਿੰਡ ਹੈ, ਉੱਥੇ ਰਵਿਦਾਸ, ਪੰਡਤ ਰਵਿਦਾਸ ਦੇ ਘਰ ਉਹਨਾਂ ਦਾ ਜਨਮ ਹੋਇਆ, ਪੰਡਤਾਂ ਦੇ ਘਰ ਦਾ। 1540 ਦੀ ਗੱਲ ਹੈ ਇਹ। ਅਤੇ ਭਗਤ ਸੂਰਦਾਸ ਜਿਹੜੇ ਜਨਮ ਤੋਂ ਅੰਨ੍ਹੇ ਨਹੀਂ ਸੀ, ਕਿਉਂਕਿ ਆਪਾਂ ਜਿਹੜਾ ਬੰਦਾ ਅੰਨ੍ਹਾ ਹੁੰਦਾ ਉਹਨੂੰ ਆਪਾਂ ਕਹਿ ਦਿੰਦੇ ਵੀ ਸੂਰਮਾ ਇਹ, ਸੂਰਮਾ ਰਾਗੀ ਕਹਿ ਦਿੰਦੇ ਹਾਂ ਜਾਂ ਸੂਰਮੇ ਆਮ ਤੌਰ 'ਤੇ ਰਾਗੀ ਹੁੰਦੇ ਆ, ਠੀਕ ਹੈ ਨਾ, ਵੀ ਉਹਨੂੰ ਅੰਨ੍ਹਾ ਨਾ ਕਹੋ, ਉਹਨੂੰ ਸੂਰਮਾ ਕਹਿ ਦਿਓ, ਠੀਕ ਹੈ ਜੀ। ਤਾਂ ਕਿ ਉਹ ਇਹ ਲਿਖਦੇ ਭਗਤ ਸੂਰਦਾਸ ਜੀ ਜਨਮ ਤੋਂ ਅੰਨ੍ਹੇ ਨਹੀਂ ਸੀਗੇ ਅਤੇ ਜਦੋਂ ਅੰਨ੍ਹੇ ਹੋਏ ਤਾਂ ਉਹਨਾਂ ਦਾ ਨਾਂ ਫਿਰ ਸੂਰਦਾਸ ਪੈ ਗਿਆ। ਹੁਣ ਗੱਲ ਇਹ ਹੈ ਵੀ ਵਿੱਦਿਆ ਪੜ੍ਹਨ ਦੇ ਨਾਲ ਰਾਗ ਵੀ ਸਿੱਖਦੇ ਸੀ, ਜਿੱਥੇ ਚਾਹ ਹੋਣ ਉੱਥੇ ਚਾਹ ਮੈਂ ਹੋਣੀ ਉੱਥੇ ਚਲੇ ਜਾਣਾ ਅਤੇ ਸੰਸਕ੍ਰਿਤ, ਹਿੰਦੀ, ਫਾਰਸੀ ਦੇ ਮਤਲਬ ਵਿਦਵਾਨ ਬਣ ਗਏ, ਵਧੀਆ ਪੜ੍ਹਨ ਲੱਗ ਗਏ। ਕਵਿਤਾ ਅਤੇ ਰਾਗ ਦਾ ਪੂਰਾ ਗਿਆਨ ਹੋ ਗਿਆ, ਸੁੰਦਰ ਕਵਿਤਾਵਾਂ ਲਿਖਣ ਲੱਗੇ, ਰਚਣ ਲੱਗੇ। ਅਤੇ ਇਹਨਾਂ ਦਾ ਕੀ ਹੋਇਆ, ਇੱਕ ਆਪ ਸੁੰਦਰ ਸੀਗੇ, ਜਵਾਨੀ ਦੀ ਸੁੰਦਰਤਾ, ਵਿਚਾਰ ਸੁੰਦਰਤਾ, ਦੂਸਰਾ ਕਵਿਤਾ ਦੇ ਰਾਗ ਦਾ ਸ਼ੌਂਕ। ਫਿਰ ਕੀ ਸੀ, ਹਰ ਪਾਸੇ ਮਦਨ ਮੋਹਨ ਦੀ ਵਡਿਆਈ ਹੋਣ ਲੱਗ ਗਈ, ਮਤਲਬ ਹਰੇਕ ਪਾਸੇ ਉਹਦੀ ਚਰਚਾ ਹੋਣ ਲੱਗ ਗਈ। ਅਤੇ ਉਹਦਾ ਕੀ ਹੋਇਆ ਸੰਬੰਧ, ਹਰੇਕ ਬੰਦਾ ਉਹਨੂੰ ਮਿਲਦਾ, ਉਹਨੂੰ ਨਿਹਾਲ ਹੋ ਜਾਂਦਾ ਉਹਨੂੰ ਮਿਲ ਕੇ। ਹੁਣ ਅੰਨ੍ਹਾ ਹੋਣਾ ਅਤੇ ਸੂਰਦਾਸ ਬਣਨਾ ਕਿਵੇਂ ਹੋਇਆ ਕੰਮ ਇਹ? ਜਵਾਨੀ ਆਉਂਦਾ, ਪਿਆਰ ਆ ਜਾਂਦਾ, ਠੀਕ ਹੈ ਨਾ। ਕੋਈ ਇੱਕ ਲੜਕੀ ਸੀ ਬਹੁਤ ਸੁੰਦਰ ਜਣੀ ਦੀ, ਉਹਦੇ ਉੱਪਰ ਮੋਹਿਤ ਹੋਈ, ਠੀਕ ਹੈ ਜੀ। ਉਹਦੀ ਜਦੋਂ ਉੱਪਰ ਮੋਹਿਤ ਹੋਈ ਤਾਂ ਉਹ ਆਪਣਾ ਕੋਈ ਸਰੋਵਰ 'ਚ ਉੱਥੇ ਇਸ਼ਨਾਨ ਪਾਣੀ ਕਰਦੀ ਸੀ ਔਰ ਉਹਨੂੰ ਮਿਲਦੀ ਉਹ, ਔਰ ਮਿਲਦੀ ਕੀ ਹੈ, ਮਿਲਣ ਦੇ ਨਾਲ ਕੀ ਹੋਇਆ, ਸੂਰਦਾਸ ਦੀਆਂ ਉਹ ਅੱਖਾਂ 'ਚ ਅੱਖਾਂ ਪਾ ਕੇ ਮਤਲਬ ਦੇਖਦੀ। ਸੂਰਦਾਸ ਕਹਿੰਦਾ ਤੂੰ ਦੇਖ ਮੇਰੀ ਅੱਖਾਂ 'ਚ ਦੇਖ, ਮੇਰੀ ਸੁੰਦਰਤਾ ਨੂੰ ਮੇਰੇ ਸਰੀਰ 'ਚੋਂ ਨਾ ਦੇਖ, ਮੇਰੀ ਅੱਖਾਂ ਨੂੰ ਦੇਖ, ਵੀ ਅੱਖਾਂ 'ਚੋਂ ਦੇਖ, ਉਹਦੀ ਬਹੁਤ ਸੁੰਦਰ ਹੈ, ਬਹੁਤ ਸੋਹਣਾ ਲੱਗਦਾ, ਠੀਕ ਹੈ। ਹੁਣ ਲੜਕੀ ਦੇ ਨਾਲ ਉਹਦਾ ਜਿਹੜਾ ਪਿਆਰ ਸੀ ਇਸ ਤਰ੍ਹਾਂ ਚੱਲਦਾ ਰਿਹਾ। ਇੱਕ ਦਿਨ ਕੀ ਹੋਇਆ, ਮਤਲਬ ਕਰਦੇ ਕਰਦੇ ਜਦੋਂ ਉਹਦਾ ਵਿਸ਼ਵਾਸ ਬਣ ਗਿਆ ਵੀ ਆਪਾਂ ਇੱਕ ਦੂਜੇ ਤੋਂ ਦੂਰ ਨਹੀਂ ਹੈਗੇ, ਤਾਂ ਸੂਰਦਾਸ ਨੇ ਕੀ ਕਿਹਾ, ਤਾਂ ਉਹ ਕਹਿੰਦਾ ਵੀ ਬਸੰਤ ਰਾਣੀ ਮੇਰੀਆਂ ਅੱਖਾਂ ਵੱਲ ਦੇਖ, ਧਿਆਨ ਨਾਲ ਦੇਖ। ਕੀ ਕਹਿੰਦੀ, ਮੈਂ ਆਪਦੀਆਂ ਅੱਖਾਂ ਵੱਲ ਦੇਖਦੀ ਹਾਂ। ਕਹਿੰਦਾ ਕਿ ਕੁਛ ਦੇਖਿਆ? ਅਤੇ ਯੁਵਤੀ ਕਹਿੰਦੀ ਮੈਂ ਹਾਂ, ਕੀ ਦੇਖਿਆ? ਕਹਿੰਦਾ ਠੀਕ ਹੈ, ਕਹਿੰਦਾ ਵੀ ਮੈਂ ਆਪਣਾ ਚਿਹਰਾ ਤੁਹਾਡੀਆਂ ਅੱਖਾਂ ਦੇ ਵਿੱਚ ਦੇਖਿਆ, ਮੈਨੂੰ ਆਪਦਾ ਚਿਹਰਾ ਤੁਹਾਡੀਆਂ ਅੱਖਾਂ 'ਚ ਦਿਸ ਗਿਆ। ਅਤੇ ਸੂਰਦਾਸ ਨੂੰ ਕਹਿੰਦਾ ਵੀ ਐਂ ਕਰ ਵੀ ਕੱਲ੍ਹ ਨੂੰ ਆਈਂ, ਠੀਕ ਨਾ, ਕੱਲ੍ਹ ਨੂੰ ਆਈਂ। ਤਾਂ ਮਤਲਬ ਉਹਨੇ ਕੀ ਕਿਹਾ ਵੀ ਨਾਲ ਆਪਦੇ ਦੋ ਸਲਾਈਆਂ ਲੈ ਕੇ ਆਈਂ, ਤਿੱਖੀਆਂ ਸਲਾਈਆਂ ਜਾਣੀ ਦੀ। ਹੁਣ ਸਲਾਈਆਂ ਉਹ ਅਸਲ ਵਿੱਚ ਜਦੋਂ ਯਕੀਨ ਬਣ ਜਾਂਦਾ ਪ੍ਰੇਮ ਪਿਆਰ ਦਾ, ਤਾਂ ਉਹ ਸਲਾਈਆਂ ਲੜਕੀ ਮਤਲਬ ਨਾਲ ਲੈ ਆਈ। ਜਦੋਂ ਨਾਲ ਲੈ ਕੇ ਆਈ ਤਾਂ ਦੂਜੇ ਦਿਨ ਜਦੋਂ ਉਹ ਸੂਰਦਾਸ ਦੇ ਕੋਲ ਆਈ ਤਾਂ ਉਹਨੇ ਕੀ ਕੀਤਾ, ਜਦੋਂ ਸਲਾਈਆਂ ਦੋਨੇ ਸਲਾਈਆਂ ਸੀਗੀਆਂ ਤਾਂ ਸੂਰਦਾਸ ਨੇ ਸਲਾਈਆਂ ਉਹ ਤੋਂ ਫੜ ਕੇ ਆਪਦੀਆਂ ਦੋਨੇ ਅੱਖਾਂ 'ਚ ਮਾਰ ਲਈਆਂ। ਜਦੋਂ ਅੱਖਾਂ 'ਚ ਮਾਰ ਲਈਆਂ ਤਾਂ ਦੇਖੋ ਲਾਈਟ ਚਲੀ ਗਈ, ਅੰਨ੍ਹਾ ਤਾਂ ਹੋਣਾ ਹੀ ਸੀਗਾ, ਭਗਤ ਸੂਰਦਾਸ ਨਾਂ ਪੈ ਗਿਆ। ਅਤੇ ਜਿਹੜੀ ਲੜਕੀ ਸੀ ਉਹ ਮਤਲਬ ਗਸ ਖਾ ਕੇ ਉੱਥੇ ਡਿੱਗ ਪਈ ਅਤੇ ਮਤਲਬ ਉਹਨੇ ਕਿਹਾ ਵੀ ਕਿਉਂ ਕੀਤਾ ਇਹ ਚੀਜ਼। ਉਹਦਾ ਕਿਉਂ ਦਾ ਜਵਾਬ ਦੇਣ ਵਾਸਤੇ ਜਿਹੜਾ ਹੈਗਾ ਸੂਰਦਾਸ ਨੇ ਉਹਨੂੰ ਕਿਹਾ, ਵੀ ਜਿਹੜਾ ਹੈਗਾ ਅੰਨ੍ਹਾ ਕਿਉਂ ਹੋ ਗਿਆ, ਠੀਕ ਹੈ। ਯੁਵਤੀ ਇਹ ਦੇਖ ਕੇ ਗਸ ਖਾ ਕੇ ਧਰਤੀ ਉੱਤੇ ਡਿੱਗ ਪਈ। ਮੋਹਨ ਨੇ ਉਸ ਨੂੰ ਹੋਸ਼ ਵਿੱਚ ਲਿਆਂਦਾ ਤੇ ਆਖਿਆ, ਪਿਆਰੀ, ਮੈਂ ਇਸ ਵਾਸਤੇ ਅੰਨ੍ਹਾ ਹੋਇਆ ਕਿ ਨੈਣ ਕਿਸੇ ਹੋਰ ਸੁੰਦਰੀ ਉੱਤੇ ਮੋਹਿਤ ਨਾ ਹੋ ਜਾਣ। ਵੀ ਮੈਂ ਤਾਂਹੀਓ ਅੰਨ੍ਹਾ ਹੋਇਆ ਵੀ ਇਹ ਨੈਣ ਕਹਿੰਦਾ ਕਿਸੇ ਹੋਰ ਸੁੰਦਰੀ 'ਤੇ ਮੋਹਿਤ ਨਾ ਹੋ ਜਾਣ ਅਤੇ ਮੈਂ ਤੈਨੂੰ ਹਿਰਦੇ ਵਿੱਚ ਵਸਾ ਬੈਠਾ ਅਤੇ ਤੇਰਾ ਰਹਿਣਾ ਚਾਹੁੰਦਾ। ਉਸ ਦਿਨ ਤੋਂ ਮਦਨ ਮੋਹਨ ਦੀ ਥਾਂ ਆਪ ਨੂੰ ਸਾਰੇ ਸੂਰਦਾਸ ਕਹਿਣ ਲੱਗੇ। ਕਹਿੰਦੇ ਮੈਂ ਤੈਨੂੰ ਆਪਣੇ ਦਿਲ 'ਚ ਵਸਾ ਲਿਆ ਅਤੇ ਮੈਂ ਤੈਨੂੰ ਅੱਖਾਂ ਰਾਹੀਂ ਨਹੀਂ ਵੇਖਣਾ ਚਾਹੁੰਦਾ। ਹੁਣ ਮਤਲਬ ਕੀ ਹੈ, ਸੂਰਦਾਸ ਨੇ ਆਪਣੀ ਪ੍ਰਤਿਗਿਆ ਅੱਖਾਂ 'ਚ ਸਲਾਈਆਂ ਕਰਕੇ ਅੰਨ੍ਹਾ ਹੋ ਕੇ ਪੂਰੀ ਕਰਤੀ, ਠੀਕ ਹੈ ਨਾ ਜੀ। ਉਹ ਤੋਂ ਬਾਅਦ ਦੱਸਦੇ ਵੀ ਸੂਰਦਾਸ ਨੇ ਮਤਲਬ ਅਕਬਰ ਬਾਦਸ਼ਾਹ ਦੀ ਨੌਕਰੀ ਵੀ ਕੀਤੀ ਹੈ, ਠੀਕ ਹੈ ਜੀ। ਅਤੇ ਅੰਨ੍ਹਾ ਭਗਤ ਕਰਕੇ ਕ੍ਰਿਸ਼ਨ ਜੀ ਦਾ ਉਹ ਅਨੰਨ ਭਗਤ ਬਣ ਗਿਆ, ਪੱਕਾ ਭਗਤ ਬਣ ਗਿਆ। ਜਾਣੀ ਕੁਦਰਤ ਵੱਲੋਂ ਗਲਾ ਬਹੁਤ ਰਸੀਲਾ ਸੀ, ਗਾਉਂਦਾ ਰਹਿੰਦਾ ਸੀ ਕਵਿਤਾਵਾਂ ਰਾਤ ਦਿਨ। ਸੂਰਦਾਸ ਦਾ ਅਕਬਰ ਨੂੰ ਪਤਾ ਲੱਗਾ। ਸੂਰਦਾਸ ਦੇ ਗੁਣਾਂ ਨੂੰ ਸੁਣ ਕੇ ਟੋਡਰਮੱਲ ਰਾਹੀਂ ਅਕਬਰ ਨੇ ਉਸਨੂੰ ਆਪਣੇ ਦਰਬਾਰ ਵਿੱਚ ਸੱਦ ਲਿਆ, ਠੀਕ ਹੈ ਜੀ, ਅਤੇ ਉਹਨੂੰ ਨੌਕਰੀ ਵੀ ਦਿੱਤੀ ਆ ਉੱਥੇ। ਅਤੇ ਫਿਰ ਉਹ ਭਗਤ ਦਾ ਜਿਹੜਾ ਕੰਮ ਹੈ, ਲੋਕਾਂ ਨੂੰ ਵਰਤਾਉਂਦਾ ਰਿਹਾ ਜੋ ਵੀ ਕੁਛ ਉਹਦੇ ਕੋਲ ਸੀ। ਅਤੇ ਉਹ ਤੋਂ ਬਾਅਦ ਕੀ ਹੈ, ਸੂਰਦਾਸ ਨੂੰ ਕੀ ਕੀਤਾ ਹੋਇਆ ਵੀ ਸੂਰਦਾਸ ਨੇ ਹੁਕਮ ਤਾਂ ਸੁਣ ਲਿਆ ਵੀ ਉਹ ਜਿਹੜਾ ਹੈਗਾ ਜਦੋਂ ਸਾਰਾ ਕੁਛ ਲੁਟਾਤਾ ਵੀ ਅਕਬਰ ਦੇ ਦਰਬਾਰ 'ਚ ਪੇਸ਼ ਕੀਤਾ ਜਾਵੇ, ਪਰ ਭਗਤ ਤਾਂ ਬੇਪਰਵਾਹ ਹੁੰਦੇ ਆ, ਕਹਿੰਦਾ ਮੈਂ ਨਹੀਂ ਜਾਂਦਾ ਦਰਬਾਰ ਦੇ ਵਿੱਚ, ਅਕਬਰ ਦੇ ਦਰਬਾਰ 'ਚ। ਅਤੇ ਸੂਰਦਾਸ ਨੇ ਹੁਕਮ ਸੁਣ ਲਿਆ, ਪਰ ਦਰਬਾਰ ਵਿੱਚ ਹਾਜ਼ਰ ਹੋਣ ਤੋਂ ਕਹਿ ਤਾ ਵੀ ਨਾ ਕਰਤੀ। ਕਹਿੰਦੇ ਉਸਨੇ ਫੈਸਲਾ ਕੀਤਾ ਕਿ ਨੌਕਰੀ ਨਹੀਂ ਕਰੇਗਾ, ਪਰ ਬਾਦਸ਼ਾਹ ਨੂੰ ਜਦੋਂ ਪਤਾ ਲੱਗਿਆ ਕਿ ਸੂਰਦਾਸ ਦਰਬਾਰ ਵਿੱਚ ਹਾਜ਼ਰ ਨਹੀਂ ਹੁੰਦਾ, ਤਾਂ ਆਪਨੇ ਕ੍ਰੋਧ ਵਿੱਚ ਆ ਕੇ ਸੂਰਦਾਸ ਨੂੰ ਗ੍ਰਿਫਤਾਰੀ ਵਾਸਤੇ ਹੁਕਮ ਫਰਮਾਨ ਜਾਰੀ ਕੀਤਾ। ਸੂਰਦਾਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਜੇਲ੍ਹ 'ਚ ਸੁੱਟਤਾ ਅੰਨ੍ਹੇ ਬੰਦੇ ਨੂੰ, ਭਗਤ ਸੂਰਦਾਸ ਜੀ ਨੂੰ। ਹੁਣ ਜੇਲ੍ਹ ਦੇ ਜਿਸ ਬੰਦੀਖਾਨੇ ਵਿੱਚ ਸੂਰਦਾਸ ਨੂੰ ਰੱਖਿਆ ਗਿਆ, ਉੱਥੇ ਇੱਕ ਬਹੁਤ ਹਨੇਰਾ ਸੀ, ਠੀਕ ਹੈ। ਅਤੇ ਉੱਥੋਂ ਦਾ ਜਿਹੜਾ ਇੰਚਾਰਜ ਅਫਸਰ ਸੀ, ਉਹਦਾ ਨਾਮ ਵੀ ਤਿਮਰ ਖਾਨ ਸੀ। ਤਿਮਰ ਦਾ ਮਤਲਬ ਹਨੇਰਾ ਹੀ ਹੁੰਦਾ, ਹਨੇਰੇ ਦਾ ਰਾਖਾ ਹਨੇਰਾ ਸੀ। ਤਿਮਰ ਖਾਨ ਬਹੁਤ ਪੱਥਰ ਦਿਲ ਸੰਤਰੀ ਸੀ। ਉਹ ਕੈਦੀਆਂ ਨਾਲ ਬਹੁਤ ਸਖਤੀ ਕਰਦਾ। ਉਹਦੀ ਸਖਤੀ ਵੇਖ ਕੇ ਸੂਰਦਾਸ ਨੇ ਇੱਕ ਕਵਿਤਾ ਲਿਖੀ। ਸੂਰਦਾਸ ਨੂੰ ਬਹੁਤ ਸਖਤੀ ਕਰਦਾ ਸੀ ਉਹ ਤਿਮਰ ਖਾਂ ਸੀ, ਅਤੇ ਉਹਨੇ ਉੱਥੇ ਹੀ ਜਾ ਕੇ ਮਤਲਬ ਭਗਤ ਸੂਰਦਾਸ ਜੀ ਨੇ ਕਵਿਤਾ ਲਿਖਤੀ। ਅਤੇ ਉਹ ਤੋਂ ਬਾਅਦ 'ਚ ਕੀ ਹੈ, ਬਾਦਸ਼ਾਹ ਨੇ ਉਹਨੂੰ ਰਿਹਾਈ ਦਾ ਹੁਕਮ ਕਰਤਾ। 4 ਮਹੀਨੇ ਕੈਦ ਰਹਿਣ ਪਿੱਛੋਂ ਮੁੜ ਸੁਤੰਤਰ ਹੋ ਗਏ ਜੀ। ਅਤੇ ਫਿਰ ਕ੍ਰਿਸ਼ਨ ਜੀ ਦੀ ਨਗਰੀ ਮਥੁਰਾ ਵੱਲ ਨੂੰ ਚਲੇ ਗਿਆ ਉਹ। ਉਹ ਤੋਂ ਬਾਅਦ 'ਚ ਕਿਤੇ ਅੰਨ੍ਹੇ ਖੂਹ 'ਚ ਡਿੱਗ ਪਏ ਕਹਿੰਦੇ ਜਾਂਦੇ ਜਾਂਦੇ। ਹੁਣ ਜਿਹੜਾ ਅੰਨ੍ਹਾ ਜਿਹੜਾ ਬੰਦਾ ਹੁੰਦਾ ਸੂਰਮਾ, ਉਹ ਆਪਦੀ ਡਗੋਰੀ ਦੇ ਆਸਰੇ ਹੀ ਚੱਲਦਾ ਹੁੰਦਾ, ਕਿਉਂਕਿ ਮੇਰੇ ਰਾਗੀ ਸੀ ਉਸਤਾਦ ਸਾਹਿਬ, ਮੈਂ ਹੈਰਾਨ ਸੀਗਾ ਵੀ ਉਹ ਬੱਸਾਂ 'ਤੇ ਚੜ੍ਹ ਕੇ ਪਤਾ ਨਹੀਂ ਕਿਤੇ ਕਿਤੇ ਕਿਸੇ ਗੁਰੂ ਘਰ, ਕਿਤੇ ਕਿਸੇ ਗੁਰੂ ਘਰ ਉਹ ਕੀਰਤਨ ਕਰਨ ਜਾਂਦੇ ਹੁੰਦੇ ਸੀ ਬੱਸਾਂ 'ਤੇ। ਮਤਲਬ ਮੈਂ ਸੋਚਦਾ ਸੀ ਵੀ ਯਾਰ ਇੱਕ ਇਹ ਸੂਰਮਾ ਬੰਦਾ, ਇਹਨੂੰ ਸਪੋਰਟ ਚਾਹੀਦੀ ਹੈ, ਬਿਨਾਂ ਸਪੋਰਟ ਦੇ ਉਹ ਚੱਲ ਜਾਂਦੇ, ਬੱਸ 'ਤੇ ਚੜ੍ਹ ਜਾਂਦੇ, ਅੱਗੇ ਉਹ ਮਤਲਬ ਜਿੱਥੇ ਵੀ ਗੁਰੂ ਘਰ ਰਾਜਸਥਾਨ ਤੱਕ ਮਤਲਬ ਚਲੇ ਜਾਂਦੇ ਉਹ ਬਹੁਤ ਦੂਰ ਦੂਰ। ਮਤਲਬ ਕਿ ਇੰਨੇ ਜਿਹੜਾ ਸੂਰਮਾ ਬੰਦਾ, ਉਹਦੇ 'ਚ ਇੱਕ ਪਾਵਰ ਹੁੰਦੀ ਹੈ, ਜਾਂ ਇਹ ਲਾ ਲਓ ਪਰਮਾਤਮਾ ਹੀ ਹੱਥ ਦੇ ਕੇ ਰੱਖਿਆ ਕਰਦਾ। ਤਾਂ ਜਿਸ ਦਾ ਰਾਖਾ ਭਗਵਾਨ, ਉਸ ਨੂੰ ਦੁੱਖ ਕੋਈ ਨਹੀਂ ਹੁੰਦਾ। ਤਾਂ ਉਹ ਜਾਂਦੇ ਜਾਂਦੇ ਕਹਿੰਦੇ ਵੀ ਇੱਕ ਸੂਰਦਾਸ ਜੀ ਇੱਕ ਖੂਹ 'ਚ ਡਿੱਗ ਪਏ ਅਤੇ ਉਹਦੇ 'ਚ ਪਾਣੀ ਵੀ ਸੀਗਾ। ਸਾਰੀ ਰਾਤ ਕਹਿੰਦੇ ਉੱਥੇ ਖੜ੍ਹੇ ਰਹੇ। ਦੂਜੇ ਦਿਨ ਕਹਿੰਦੇ ਕਿਤੇ ਪਤਾ ਲੱਗਿਆ ਲੜਕਿਆਂ ਨੂੰ, ਬੱਚਿਆਂ ਨੂੰ, ਉਹਨਾਂ ਨੇ ਮਿਲ ਮਿਲਾ ਕੇ ਉਹਨੂੰ ਕੱਢਿਆ।
ਅਤੇ ਸ੍ਰੀ ਕ੍ਰਿਸ਼ਨ ਮਹਿਮਾ 'ਤੇ ਗ੍ਰੰਥਾਂ ਦੀ ਰਚਨਾ ਵੀ ਕੀਤੀ, ਕਿਉਂਕਿ ਸੂਰਦਾਸ ਜੀ ਸ੍ਰੀ ਕ੍ਰਿਸ਼ਨ ਦੇ ਮਤਲਬ ਭਗਤ ਸੀਗੇ ਅਤੇ ਉਹਨਾਂ ਨੇ ਗ੍ਰੰਥਾਂ ਦੀ ਵੀ ਰਚਨਾ ਕੀਤੀ ਹੈ। ਹਿਰਦੇ ਵਿੱਚ ਬਹੁਤ ਬਿਰਹੋ ਸੀ, ਪਿਆਰ ਸੀ ਉਹਨਾਂ ਦੇ ਬਹੁਤ ਜ਼ਿੰਦਗੀ। ਅਤੇ ਜਿਸ ਸੁੰਦਰੀ ਦੀ ਸੂਰਤ ਦੇਖਣ ਪਿੱਛੋਂ ਅੰਨ੍ਹੇ ਹੋਏ ਸਨ, ਉਸ ਨੂੰ ਭੁੱਲੇ ਨਹੀਂ ਸਨ। ਉਹਨਾਂ ਦੇ ਮਨ 'ਚ ਸੀਗੀ, ਦਿਲ ਦੇ ਵਿੱਚ ਉਹ ਪਵਿੱਤਰ ਪ੍ਰੇਮ ਹੁਣ ਸ੍ਰੀ ਰਾਧਾ ਕ੍ਰਿਸ਼ਨ ਪ੍ਰਸੰਗਾਂ ਦੇ ਗੀਤਾਂ ਵਿੱਚ ਵਰਣਨ ਹੋ ਗਿਆ। ਗਊ ਘਾਟ ਦੇ ਨਾਂ ਦੇ ਸਥਾਨ 'ਤੇ ਉਹਨਾਂ ਨੇ ਜਾ ਕੇ ਉੱਥੇ ਡੇਰੇ ਲਾਏ। ਉੱਥੇ ਆਪ ਨੂੰ ਗੋਸਵਾਮੀ ਵੱਲਭਾਚਾਰਜ ਜੀ ਮਿਲੇ ਅਤੇ ਉਹਨਾਂ ਨੇ ਜਦੋਂ ਸੂਰਦਾਸ ਕੋਲੋਂ ਬੈਰਾਗਮਈ ਭਜਨ ਸੁਣੇ ਅਤੇ ਕਵਿਤਾ ਦੇਖੀ ਤਾਂ ਖੁਸ਼ ਹੋ ਗਏ। ਉਸਨੇ ਸੂਰਦਾਸ ਨੂੰ ਚੇਲਾ ਬਣਾ ਲਿਆ। ਸ੍ਰੀਨਾਥ ਦੇ ਮੰਦਰ ਵਿੱਚ ਬੈਠ ਕੇ ਸ੍ਰੀਮਦ ਭਗਵਤ ਦਾ ਉਲਥਾ ਭਾਸ਼ਾ ਵਿੱਚ ਕੀਤਾ। ਠੀਕ ਹੈ ਜੀ। ਸੋ ਸੂਰ ਸਾਗਰ ਦੇ ਨਾਮ ਦੇ ਨਾਲ ਇੱਕ ਗ੍ਰੰਥ ਲਿਖਿਆ ਉਹਨਾਂ ਨੇ ਜੀ, ਸੂਰ ਸਾਗਰ। ਸੂਰਮਾ ਬੰਦਾ ਹੋਣ ਤੋਂ ਬਾਅਦ 'ਚ ਵੀ ਉਹ ਗ੍ਰੰਥ ਉਚਾਰਨ ਕਰਦਾ ਭਗਤ ਸੂਰਦਾਸ ਜੀ। ਆਪ ਦਾ ਖਿਆਲ ਸੀ ਕਿ 1.25 ਲੱਖ ਪਦ ਕਵਿਤਾ ਵਿੱਚ ਰਚਨਾ, ਜਿਵੇਂ ਕਹਿੰਦੇ ਵੀ ਉਹਨਾਂ ਨੇ ਮਨ 'ਚ ਕਰ ਲਿਆ ਵੀ ਮੈਂ 1.25 ਲੱਖ ਜਿਹੜੇ ਪਦ ਹੈਗੇ ਲਿਖੂੰਗਾ ਰਚਨਾ ਦੇ ਵਿੱਚ, ਪਰ ਕਹਿੰਦੇ ਵੀ 75,000 ਰਚਨਾ ਕਰਤੀ ਉਹਨਾਂ ਨੇ। ਉਮਰ 80 ਸਾਲ ਦੀ ਸੀਗੀ, 75,000 ਸ਼ਬਦਾਂ ਦੀ ਰਚਨਾ ਕਰਕੇ ਕਹਿੰਦੇ ਉਹ ਦੇਹਾਂਤ ਹੋ ਗਿਆ ਉਹਨਾਂ ਦਾ। ਅਤੇ ਅੱਜ ਕੱਲ੍ਹ ਜੋ ਸੂਰ ਸਾਗਰ ਨਾਂ ਦਾ ਗ੍ਰੰਥ ਆ ਕਹਿੰਦੇ, ਅਤੇ ਉਹ ਗ੍ਰੰਥ ਦੇ ਵਿੱਚ ਸਿਰਫ 5000 ਪਦੇ ਹੈ। ਅਤੇ ਹੋਰ ਵੀ ਆਪ ਦੇ ਗ੍ਰੰਥ ਲਿਖੇ ਹੋਏ ਮਿਲਦੇ ਹਨ। ਭਗਤ ਜੀ ਨੇ 80 ਸਾਲ ਦੀ ਉਮਰ ਭੋਗ ਕੇ ਚਲਾਣਾ ਕੀਤਾ ਅਤੇ ਸ੍ਰੀ ਕ੍ਰਿਸ਼ਨ ਦੇ ਭਗਤਾਂ ਵਿੱਚ ਮਹਾਨ ਹਸਤੀ ਹੋਏ ਹੈ। ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਪ ਜੀ ਦਾ ਇਹ ਮਤਲਬ ਜਿਹੜਾ ਸ਼ਬਦ ਹੈਗਾ, ਛਾਡ ਰੇ ਮਨ ਹਰ, ਛਾਡ ਮਨ ਹਰ ਬੇਮੁਖਨ ਕੋ ਸੰਗ, ਇੱਕ ਸ਼ਬਦ ਜਿਹੜਾ ਹੈਗੀ, ਇੱਕ ਪੰਕਤੀ ਕਹਿ ਲਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਸੂਰਦਾਸ ਜੀ ਦੀ ਦਰਜ ਹੈ। ਜਾਣੀ ਦੀ ਇਹ ਲਾ ਲਓ ਭਗਤ ਸੂਰਦਾਸ ਜੀ ਦੇ ਜੀਵਨ ਦਾ ਜਿਹੜਾ ਨਿਚੋੜ ਮਹਾਰਾਜ ਨੇ ਕੱਢ ਕੇ ਰੱਖਤਾ ਅਤੇ ਉਦੋਂ ਬਾਅਦ 'ਚ ਉਹਦਾ ਜਵਾਬ ਦਿੱਤਾ। ਹੁਣ ਉਹ ਜਵਾਬ ਕੀ ਹੈ ਸਾਡੇ ਗੁਰਸਿੱਖਾਂ ਵਾਸਤੇ, ਜਿਹੜੇ ਗੁਰਬਾਣੀ ਦੇ ਪ੍ਰੇਮੀ ਹੈ, ਗੁਰਬਾਣੀ ਨੂੰ ਪੜ੍ਹਦੇ ਹੈ, ਸੁਣਦੇ ਹੈ, ਸਮਝਦੇ ਆ, ਉਹਨਾਂ ਵਾਸਤੇ ਹੈ ਵੀ ਤੁਸੀਂ ਜਿੰਨੇ ਮਤਲਬ ਹਰ ਕੇ ਸੰਗ ਵਸੇ ਹਰ ਲੋਕ, ਤਨ ਮਨ ਅਰਪ ਸਰਬਸ ਸਭ ਅਰਪਿਓ ਆਨੰਦ ਸਹਿਜ ਧੁਨ ਝੋਕ। ਵੀ ਪਰਮਾਰਥ ਕੀ ਭਗਵਾਨ ਦੇ ਭਗਤ ਭਗਵਾਨ ਨਾਲ ਹੀ ਰਹਿੰਦੇ ਹਨ। ਉਹਨਾਂ ਨੇ ਤਾਂ ਆਪਣੇ ਸਭ ਕੁਛ ਹਰੀ ਦੇ ਅਰਪਣ ਕੀਤਾ ਹੋਇਆ। ਉਹ ਸਦਾ ਸਹਿਜ ਪਿਆਰ ਅਤੇ ਸਦੀਵੀ ਖੁਸ਼ੀ ਨੂੰ ਮਾਣਦੇ ਰਹਿੰਦੇ ਹਨ। ਭਗਵਾਨ ਦੇ ਦਰਸ਼ਨਾਂ ਨੇ ਉਹਨਾਂ ਨੂੰ ਐਸਾ ਸੰਜਮ ਵਾਲਾ ਬਣਾ ਦਿੱਤਾ ਹੈ ਕਿ ਉਹਨਾਂ ਨੇ ਇੰਦਰੀਆਂ 'ਤੇ ਕਾਬੂ ਪਾ ਲਿਆ, ਜਿਸ ਦਾ ਇਹ ਫਲ ਹੋਇਆ ਕਿ ਭਗਵਾਨ ਨੇ ਉਹਨਾਂ ਨੂੰ ਸਾਰੇ ਪਦਾਰਥ ਦਿੱਤੇ ਹਨ। ਕਿਉਂਕਿ ਸਭ ਤੋਂ ਵੱਡਾ ਸੁੱਖ ਰਹਿਣ ਦਾ ਤਰੀਕਾ ਵੀ ਤੁਸੀਂ ਆਪਣੇ ਆਪ ਨੂੰ ਕੰਟਰੋਲ ਕਰ ਲਓ, ਇੰਦਰੀਆਂ 'ਤੇ ਸੰਜਮ ਪਾ ਲਓ। ਕੋਈ ਇੱਜ਼ਤ ਕਰੇ ਤੁਹਾਡੀ, ਮਾਨ ਕਰੇ, ਨਹੀਂ ਕਰਦਾ ਨਾ ਕਰਦਾ, ਠੀਕ ਹੈ ਜੀ। ਅਤੇ ਤੁਸੀਂ ਆਪਣੀਆਂ ਜਿਹੜੀਆਂ ਜ਼ਿੰਦਗੀ ਜਿਹੜੀਆਂ ਆਪਣੇ ਖਰਚੇ ਘਟਾ ਕੇ ਆਪਣੀਆਂ ਭਾਵਨਾਵਾਂ 'ਤੇ ਜੇ ਤੁਸੀਂ ਸੰਜਮ ਪਾ ਲਿਆ ਤਾਂ ਤੁਸੀਂ ਸੌਖੇ ਰਹਿ ਸਕਦੇ ਹੋ। ਅਤੇ ਜਿਸ ਦਾ ਫਲ ਇਹ ਹੁੰਦਾ ਹੈ ਵੀ ਉਹਨਾਂ ਨੂੰ ਭਗਵਾਨ ਨੂੰ ਸਾਰੇ ਪਦਾਰਥ ਹੀ ਮਿਲ ਗਏ। ਜਦੋਂ ਪ੍ਰਭੂ ਦੇ ਖੇੜੇ ਵਾਲਾ ਮੁਖੜਾ ਦੇਖੀਦਾ ਹੈ, ਕਿਸੇ ਦੇ ਦੀਦਾਰ ਦੀ ਲੋੜ ਨਹੀਂ ਕਹਿੰਦੇ। ਕਹਿੰਦੇ ਪਰਮਾਤਮਾ ਤੋਂ ਸੁੰਦਰ ਕੋਈ ਬੰਦਾ ਨਹੀਂ ਹੈਗਾ, ਸਭ ਤੋਂ ਸੁੰਦਰ ਜਿਹੜਾ ਹੈ ਪਰਮਾਤਮਾ ਹੀ ਆ। ਅਤੇ ਪਰਮਾਤਮਾ ਨੂੰ ਛੱਡ ਕੇ ਜੋ ਲੋਕ ਹੋਰ ਪਾਸੇ ਫਿਰਦੇ ਹਨ, ਉਹ ਆਪਣੇ ਤਨ ਮਨ ਨੂੰ ਨਾਸ਼ ਕਰਦੇ ਹਨ। ਅਤੇ ਸੂਰਦਾਸ ਜੀ ਆਖਦੇ ਨੇ ਮੈਂ ਤਾਂ ਉਹ ਹਾਂ, ਉਹ ਮੇਰੇ ਹਨ।
ਹੁਣ ਸਾਧ ਸੰਗਤ ਜੀ, ਇਹ ਜਿਹੜਾ ਜਦੋਂ ਆਪਾਂ ਗੁਰਬਾਣੀ ਹੈ, ਆਪਾਂ ਕਹਿੰਦੇ ਵੀ ਹਰੇਕ ਨੂੰ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ, ਹਰੇਕ ਬੰਦਾ ਗਾ ਵੀ ਸਕਦਾ ਰਾਗਾਂ ਦੇ ਵਿੱਚ, ਹੈ ਨਾ ਜੀ। ਅਤੇ ਇਹ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਜਾਣਾ ਤਾਂ ਇਹ ਵਿੱਚੋਂ ਹੀਰੇ ਮੋਤੀ ਮਿਲਦੇ ਜਾਣੀ ਦੀ, ਠੀਕ ਹੈ ਜੀ। ਅਤੇ ਇਹ ਜੋ ਗੁਰਬਾਣੀ ਹੈ ਸਾਰੰਗ ਰਾਗ ਦੇ ਵਿੱਚ ਪੜ੍ਹ ਰਹੇ ਸੀ ਆਪਾਂ, ਅਤੇ ਆਪਾਂ ਕੀਰਤਨ ਦੇਖੋ ਸਰਵਣ ਕਰਦੇ ਹਾਂ ਦਰਬਾਰ ਸਾਹਿਬ ਤੋਂ, ਕਿਤੋਂ ਹੋਰ ਸੰਤ ਮਹਾਂਪੁਰਸ਼ ਸਾਰੇ ਨਾਮ ਦੀ ਗੱਲ ਕਰਦੇ ਹਨ, ਅਤੇ ਆਪਾਂ ਨੂੰ ਵੀ ਥੋੜ੍ਹੀ ਜਿਹੀ ਨਾ ਵਿਚਾਰ ਵੱਲ ਆ ਜਾਣਾ ਚਾਹੀਦਾ। ਜਿਹੜਾ ਰਾਗ ਸਾਰੰਗ ਹੈ, ਤਾਂ ਕਰਕੇ ਇਹ ਸਿਰਫ ਭਗਤ ਸੂਰਦਾਸ ਜੀ ਦੀ ਇੱਕ ਤੁਕ ਹੈਗੀ ਹੈ, ਅਤੇ ਇੱਕ ਤੁਕ ਜਿਹੜੀ ਹੈਗੀ ਹੈ ਉਹਦਾ ਮਹਾਰਾਜ ਨੇ ਐਕਸਪਲੇਨੇਸ਼ਨ ਕੀਤੀ ਹੈ, ਸਮਝਾਇਆ ਸੰਸਾਰੀ ਲੋਕਾਂ ਨੂੰ ਵੀ ਬਿਰਹੋ ਪਿਆਰ ਦੇ ਵਿੱਚ ਆ ਕੇ ਆਪਣਾ ਜਿਹੜਾ ਟਾਈਮ ਹੈਗਾ ਵੀ ਵਿਸ਼ੇ ਵਿਕਾਰਾਂ ਦੇ ਵਿੱਚ ਨਹੀਂ ਖਤਮ ਕਰਨਾ ਚਾਹੀਦਾ। ਅਤੇ ਤਾਂ ਕਰਕੇ ਕਈ ਚੀਜ਼ਾਂ ਅਜੇ ਸਾਨੂੰ ਪਤਾ ਨਹੀਂ ਹੈਗੀਆਂ। ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਕਈ ਵਾਰੀ ਪਾਠ ਕਰਨ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਸਾਡੇ ਗ੍ਰੰਥੀ ਸਿੰਘਾਂ ਨੂੰ ਵੀ ਨਹੀਂ ਪਤਾ ਹੁੰਦਾ। ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ, ਸਾਨੂੰ ਵਿਚਾਰ ਕਰਨੀ ਚਾਹੀਦੀ ਹੈ ਆਪਸ ਵਿੱਚ, ਠੀਕ ਹੈ ਜੀ। ਅਤੇ ਤਾਂ ਕਰਕੇ ਇਹ ਜਿਹੜਾ ਹੈਗਾ ਛਾਡਿ ਮਨਿ ਹਰਿ ਬਿਮੁਖਨੁ ਕੋ ਸੰਗਿ, ਠੀਕ ਹੈ, ਇੱਕੋ ਹੀ ਤੁਕ ਹੈਗੀ ਹੈ। ਅਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਪੋਥੀ 9ਵੀਂ, ਪੋਥੀ ਪੰਨਾ 128 ਦੇ ਅਨੁਸਾਰ ਇਹ ਤੁਕ ਸੂਰਦਾਸ ਜੀ ਦੀ ਹੈ, ਭਗਤ ਸੂਰਦਾਸ ਜੀ ਦੀ। ਅਤੇ ਤਾਂ ਕਰਕੇ ਇਸ ਤਰ੍ਹਾਂ ਹੁਣ ਜਿਵੇਂ ਰਾਗ ਸਾਰੰਗ ਦੇ ਵਿੱਚ ਸਾਰੰਗ ਕੀ ਵਾਰ ਮਹੱਲਾ ਚੌਥਾ, ਰਾਏ ਮਹਿਮੇ ਹਸਨੀ ਕੀ ਧੁਨ, ਰਾਏ ਮਹਿਮੇ ਹਸਨੀ ਕੀ ਧੁਨ, ਮਤਲਬ ਬੜੀਆਂ ਵਧੀਆ ਸੁਰਾਂ ਬਣਦੀਆਂ, ਬੜਾ ਆਨੰਦ ਆਉਂਦਾ। ਕਈ ਵਾਰੀ ਅਸੀਂ ਜਦੋਂ ਕੀਰਤਨ ਕਰਦੇ ਹਾਂ, ਮੇਰਾ ਖਿਆਲ ਕਈ ਵੀਰਾਂ ਭਰਾਵਾਂ ਨੂੰ ਨਹੀਂ ਸਮਝ ਆਉਂਦਾ, ਠੀਕ ਹੈ ਨਾ। ਤਾਂ ਫਿਰ ਇਹ ਹੁੰਦਾ ਵੀ ਮਹਾਰਾਜ ਕਹਿੰਦੇ ਵੀ ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਅਸਲ ਵਿੱਚ ਗੁਰਬਾਣੀ ਦਾ ਜਿਹੜਾ ਹੈਗਾ ਗਾਉਣਾ ਸੁਣਨਾ ਕੋਈ ਵੀ ਗਾ ਸਕਦਾ, ਮਹਾਰਾਜ ਨੇ ਓਪਨ ਕੀਤਾ ਸਾਰਿਆਂ ਵਾਸਤੇ, ਠੀਕ ਹੈ। ਮੰਨ ਲਓ ਮੈਂ ਹਾਰਮੋਨੀਅਮ 'ਤੇ ਕੀਰਤਨ ਕਰ ਰਿਹਾ ਅਤੇ ਮੇਰੇ ਨਾਲ ਜੋੜੀ ਵਾਲਾ ਨਹੀਂ ਹੈ, ਕਦੇ ਜੋੜੀ ਵਾਲਾ ਮਿਲ ਜਾਂਦਾ, ਠੀਕ ਹੈ ਜੀ। ਜਦੋਂ ਮਹਾਰਾਜ ਕਿਰਪਾ ਕਰਨਗੇ ਉਹੋ ਜਿਹਾ ਹੋਰ ਬਣਾਈ ਜਾਂਦੇ ਰਸ, ਪਰ ਆਨੰਦ ਤਾਂ ਹੈ ਨਾ ਗੁਰਬਾਣੀ ਦਾ ਰਸ ਜਿਹੜਾ ਹੈ ਆਨੰਦ ਤੁਸੀਂ ਪੜ੍ਹ ਕੇ ਵੀ ਲੈ ਸਕਦੇ ਹੋ, ਸੁਣ ਕੇ ਵੀ ਲੈ ਸਕਦੇ ਹੋ, ਵਿਚਾਰ ਕੇ ਵੀ ਲੈ ਸਕਦੇ ਹੋ, ਜਾਣੀ ਕਿਵੇਂ ਨਾ ਕਿਵੇਂ ਜੁੜਿਆ ਜਾਵੇ। ਜਿਵੇਂ ਹੁਣ ਮਹਿਮੇ ਸਾਰੰਗ ਕੀ ਵਾਰ ਦੇ ਵਿੱਚ ਮਹੱਲਾ ਚੌਥਾ, ਰਾਏ ਮਹਿਮੇ ਹਸਨੀ ਕੀ ਧੁਨ। ਹੁਣ ਪੌੜੀ, ਵੱਡਾ ਆਪ ਅਗੰਮ ਹੈ ਵੱਡੀ ਵਡਿਆਈ, ਗੁਰ ਸਬਦੀ ਵੇਖ ਵਿਗਸਿਆ ਅੰਤਰ ਸ਼ਾਂਤ ਆਈ। ਸਭ ਆਪੇ ਆਪ ਵਰਤਦਾ ਆਪੇ ਹੈ ਭਾਈ, ਆਪ ਨਾਥ ਸਭ ਨਾਥੀਅਨ ਸਭ ਹੁਕਮ ਚਲਾਈ। ਨਾਨਕ ਹਰ ਭਾਵੇ ਸੋ ਕਰੇ ਸਭ ਚੱਲੇ ਰਜਾਈ। ਅਤੇ ਜਦੋਂ ਆਪਾਂ ਗਾਉਂਦੇ ਹਾਂ ਬੜਾ ਸੋਹਣਾ ਲੱਗਦਾ ਇਹ, ਠੀਕ ਹੈ ਨਾ। ਮੈਨੂੰ ਆਪਣੇ ਆਪ ਨੂੰ ਆਨੰਦ ਆਇਆ, ਮੈਂ ਤੁਹਾਨੂੰ ਮਾੜਾ ਜਿਹਾ ਗਾ ਕੇ ਦੇਖਦਾ ਕਿਵੇਂ ਹੈ। ਵੱਡੀ ਵਡਿਆਈ ਵੱਡਾ ਆਪ ਅਗੰਮ ਹੈ ਵੱਡੀ ਵਡਿਆਈ, ਗੁਰ ਸਬਦੀ ਵੇਖ ਵਿਗਸਿਆ ਅੰਤਰ ਸ਼ਾਂਤ ਆਈ। ਸਭ ਆਪੇ ਆਪ ਵਰਤਦਾ ਆਪੇ ਹੈ ਭਾਈ, ਆਪ ਨਾਥ ਸਭ ਨਾਥੀਅਨ ਸਭ ਹੁਕਮ ਚਲਾਈ। ਨਾਨਕ ਹਰ ਭਾਵੈ ਸੋ ਕਰੇ ਸਭ ਚਲੇ ਰਜਾਈ ਸੁਧ।
ਇਸ ਤਰ੍ਹਾਂ ਕੀ ਹੈ, ਇਹ ਮਤਲਬ ਰਾਏ ਮਹਿਮੇ ਕੀ ਹਸਨੀ ਕੀ ਧੁਨ, ਇਹ ਗੁਰੂ ਸਾਹਿਬ ਦੇ ਵਿੱਚ ਮਤਲਬ ਮਹਾਰਾਜ ਦੇ ਵਿੱਚ ਵਾਰਾਂ ਜਿਹੜੀਆਂ ਹੈਗੀਆਂ। ਸਾਰੰਗ ਕੀ ਵਾਰ ਮਹੱਲਾ ਚੌਥਾ। ਇਸੇ ਤਰ੍ਹਾਂ ਸਾਰੰਗ ਕੀ ਵਾਰ ਦੇ ਵਿੱਚ ਜਿਹੜਾ ਸਾਰੰਗ ਰਾਗ ਹੈ, ਇਹਦੇ ਵਿੱਚ ਸਭ ਤੋਂ ਵੱਧ ਜਿਹੜੀ ਹੈਗੀ ਬਾਣੀ ਪੰਜਵੇਂ ਪਾਤਸ਼ਾਹ ਦੀ ਹੈ, ਗੁਰੂ ਅਰਜਨ ਦੇਵ ਸਾਹਿਬ ਜੀ ਦੀ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ। ਅਤੇ ਇਹ ਬੜਾ ਆਨੰਦ ਸਾਧ ਸੰਗਤ ਜਦੋਂ ਆਪਾਂ ਵਿਚਾਰ ਕਰਾਂਗੇ ਤਾਂ ਮੋਹਨ ਘਰ ਆਵੋ ਕਰੋ ਜੋਦਰੀਆਂ, ਮਾਨ ਕਰੋ ਅਭਿਮਾਨੇ, ਬੋਲੋ ਭੂਲ ਚੂਕ ਤੇਰੀ ਪ੍ਰਿਆ, ਤੇਰੀ ਪ੍ਰਿਆ ਚਰੀਆ। ਠੀਕ ਹੈ, ਸਾਰੰਗ ਮਹੱਲਾ ਪੰਜਵਾਂ, ਦੋ ਪਦੇ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਇੱਕ ਹੋਰ ਸ਼ਬਦ ਪੜ੍ਹੇ ਤੋਂ ਪਤਾ ਲੱਗਦਾ, ਠੀਕ ਹੈ ਨਾ। ਸਾਰੰਗ ਮਹੱਲਾ ਪੰਜਵਾਂ, ਮਾਖੀ ਰਾਮ ਕੀ ਤੂੰ ਮਾਖੀ, ਜਹ ਦੁਰਗੰਧ ਤਹਾਂ ਤੂੰ ਬੈਸਹਿ, ਮਹਾ ਵਿਖਿਆ ਮਧ ਚਾਖੀ। ਰਹਾਉ ਕਿਤਹਿ ਅਸਥਾਨ ਤੂੰ ਟਿਕਨ ਨਾ ਪਾਵੈ, ਇਹ ਬਿਧ ਦੇਖੀ ਆਖੀ। ਸੰਤਾਂ ਬਿਨ ਤੈਂ ਕੋਈ ਨਾ ਛਾਡਿਆ, ਸੰਤ ਪਰੇ ਗੋਬਿੰਦ ਕੀ ਪਾਖੀ। ਜੀ ਜੰਤ ਸਗਲੇ ਤੈ ਮੋਹੇ, ਬਿਨ ਸੰਤਾ ਕਿਨੇ ਨ ਲਾਖੀ। ਨਾਨਕ ਦਾਸ ਹਰਿ ਕੀਰਤਨ ਰਤਾ, ਸ਼ਬਦ ਸੁਰਤ ਸੱਚ ਚਾਖੀ। ਹੁਣ ਜਿਹੜੇ ਇਹ ਸ਼ਬਦ ਹੈਗੇ ਆ, ਮਤਲਬ ਆਪਾਂ ਵੀ ਮਾਖੀ ਰਾਮ ਕੀ ਤੂੰ ਮਾਖੀ, ਵੀ ਤੂੰ ਤਾਂ ਰਾਮ ਦੀ ਮਾਖੀ ਬਣ ਜਾ, ਵੀ ਤੈਨੂੰ ਜਿਹੜਾ ਹੈਗਾ ਪਰਮਾਤਮਾ ਦਾ ਜਿਹੜਾ ਰਾਮ ਦਾ ਨਾਮ ਆ ਨਾ, ਉਹਦੇ 'ਚ ਤੈਨੂੰ ਮਤਲਬ ਉਹਦੇ 'ਤੇ ਬੈਠਿਆ ਕਰ ਜਾ ਕੇ। ਪਰ ਕਹਿੰਦਾ ਕੀ ਹੈ, ਜਹ ਦੁਰਗੰਧ ਤਹਾਂ ਤੂੰ ਬੈਸਹਿ ਮਹਾ ਵਿਖਿਆ, ਪਰ ਤੇਰਾ ਹਾਲ ਕੀ ਹੈ, ਕਹਿੰਦਾ ਵੀ ਤੂੰ ਤਾਂ ਤੈਨੂੰ ਜਿੱਥੇ ਦੁਰਗੰਧ ਹੈ ਨਾ ਮਿਲਦੀ, ਵਿਸ਼ੇ ਵਿਕਾਰਾਂ ਦੀ ਦੁਰਗੰਧ, ਕਹਿੰਦੇ ਉੱਥੇ ਜਾ ਕੇ ਬੈਠਦੀ ਹੈ। ਮੱਖੀ ਦੇ ਨਾਲ ਮਤਲਬ ਜੀਵ ਆਤਮਾ ਨੂੰ ਮਹਾਰਾਜ ਨੇ ਕੰਪੇਅਰ ਕਰਕੇ ਤੁਹਾਨੂੰ ਸਮਝਾਇਆ ਸਾਰਾ ਕੁਛ। ਅਤੇ ਇਸੇ ਤਰ੍ਹਾਂ ਕੰਮ ਕੀ ਆ ਮਨੁੱਖ ਦਾ, ਠੀਕ ਹੈ, ਇਹ ਜੀ ਮਹਾਰਾਜ ਦਾ ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗੈ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਅਤੇ ਇਹ ਸਾਧ ਸੰਗਤ ਸਾਰੰਗ ਮਹੱਲਾ ਪੰਜਵਾਂ, ਮਾਈ ਰੀ ਮਨ ਮੇਰੋ ਮਤਵਾਰੋ, ਠੀਕ ਹੈ, ਪੇਖ ਦਿਆਲ ਅਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ। ਅਤੇ ਸਾਰੰਗ ਮਹੱਲਾ ਪੰਜਵਾਂ, ਰਾਗ ਸਾਰੰਗ ਚੌਪਦੇ ਮਹੱਲਾ ਪਹਿਲਾ ਘਰ ਪਹਿਲਾ। ਆਪਣੇ ਠਾਕੁਰ ਕੀ ਹਉ ਚੇਰੀ, ਚਰਨ ਗਏ ਜਗ ਜੀਵਨ ਪ੍ਰਭ ਕੇ, ਹਉਮੈ ਮਾਰਨ ਬੈਰੀ। ਇਸੇ ਤਰ੍ਹਾਂ ਜਿਹੜਾ ਸ਼ਬਦ ਹੈਗਾ ਸਾਰੰਗ ਮਹੱਲਾ ਪੰਜਵਾਂ, ਆਪਣੇ ਗੁਰ ਪੂਰੇ ਬਲਿਹਾਰੇ ਬਲਿਹਾਰੈ, ਪ੍ਰਗਟ ਪ੍ਰਤਾਪ ਕੀਓ ਨਾਮ ਕੋ ਰਾਖਿਆ ਰਾਖਣ ਹਾਰੇ। ਅਤੇ ਸਾਰੰਗ ਮਹੱਲਾ ਪੰਜਵਾਂ, ਹਰ ਕੇ ਨਾਮਹੀਨ ਬੇਤਾਲ, ਜੇਤਾ ਕਰਨ ਕਰਾਵਨ ਤੇਤਾ ਸਭ ਬੰਧਨ ਜੰਜਾਲ। ਹਰੀ ਦੇ ਨਾਮ ਬਿਨਾਂ ਮਤਲਬ ਸਭ ਕੁਛ ਕਹਿੰਦੇ ਵੀ ਬੇਤਾਲ ਹੈ, ਬੇਤਾਲ ਬੇਤਾਲ ਭੂਤ ਪ੍ਰੇਤ ਵਾਲਾ ਜਿਹੜਾ ਉਹਦਾ ਜੀਵਨ ਹੈ, ਜਾਣੀ ਦੀ ਪਰਮਾਤਮਾ ਦਾ ਜੀਵਨ ਨਾਮ ਹੀ ਮਤਲਬ ਵੱਡਾ ਹੈ, ਠੀਕ ਹੈ ਜੀ। ਅਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਇਹੀ ਮਿਲਦਾ ਹੈ ਵੀ ਸਭ ਤੋਂ ਵੱਡਾ ਜਿਹੜਾ ਪਰਮੇਸ਼ਰ ਦਾ ਨਾਮ ਹੀ ਹੈ, ਪਰਮਾਤਮਾ ਦਾ ਨਾਮ।
ਸਾਰੰਗ ਕੀ ਵਾਰ ਮਹੱਲਾ ਚੌਥਾ, ਰਾਏ ਮਹਿਮੇ ਹਸਨੇ ਕੀ ਧੁਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਦੂਜਾ। ਗੁਰ ਕੁੰਜੀ ਪਾਹੂ ਨਿਵਲ, ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੈ, ਅਵਰ ਨਾ ਕੁੰਜੀ ਹੱਥ। ਠੀਕ ਹੈ। ਪਾਹੂ, ਪਾਹੂ ਮਾਇਆ ਦੀ ਪਾਹ, ਨਿਵਲ ਪਸ਼ੂਆਂ ਦੇ ਪੈਰਾਂ ਨੂੰ ਮਾਰਨ ਵਾਲਾ ਜਿੰਦਰਾ। ਜਿਹੜੀ ਮਾਇਆ ਕਹਿੰਦੇ ਜਿਵੇਂ ਪਸ਼ੂਆਂ ਦੇ ਜਿੰਦਾ ਨਹੀਂ ਲੱਗਾ ਹੁੰਦਾ ਪੈਰਾਂ ਦੇ ਵਿੱਚ, ਉਵੇਂ ਜਿਕਰੀ ਮਾਇਆ ਬੰਦਿਆਂ ਨੂੰ, ਇਨਸਾਨਾਂ ਨੂੰ ਜਿਹੜੀ ਜੁੜੀ ਹੋਈ ਹੈ। ਤੇ ਪਰ ਇਹਦੀ ਜੀ ਹੈ ਮਨ ਕੋਠਾ ਤਨ ਛੱਤ, ਤਨ ਛੱਤ ਬਣਿਆ ਹੋਇਆ, ਮਨ ਵਿੱਚ ਵਸਦਾ ਇਹਦੇ। ਤੇ ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੇ, ਅਵਰ ਨਾ ਕੁੰਜੀ ਹੱਥ। ਤੇ ਗੁਰੂ ਦੇ ਬਿਨਾਂ ਇਹ ਖੇਡ ਖੁੱਲ੍ਹਦੀ ਨਹੀਂ। ਠੀਕ ਹੈ। ਤੇ ਗੁਰੂ ਦਾ ਖੇਡ ਕੀ ਹੈ ਵੀ ਗੁਰਬਾਣੀ ਪੜ੍ਹੋ, ਸੁਣੋ, ਵਿਚਾਰੋ, ਠੀਕ ਹੈ ਜੀ। ਤੇ ਵਾਹਿਗੁਰੂ ਵਾਹਿਗੁਰੂ ਕਰੋ, ਜਪੋ, ਠੀਕ ਹੈ। ਇਸ ਤਰ੍ਹਾਂ ਰਾਗ ਸਾਰੰਗ ਬਾਣੀ ਭਗਤਾਂ ਦੇ ਵਿੱਚ ਕਬੀਰ ਜੀ ਦਾ ਸ਼ਬਦ ਵੀ ਹੈ, ਭਗਤ ਕਬੀਰ। ਰਾਗ ਸਾਰੰਗ ਬਾਣੀ ਭਗਤਾਂ ਕੀ ਕਬੀਰ ਜੀ। ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੇ, ਵਸਤੋ ਹੋਏ ਸੋ ਊਜਰ, ਊਜਰ ਹੋਏ ਸੋ ਵਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਹੁਣ ਕਹਿੰਦੇ ਪਰਮੇਸ਼ਰ ਕੀ ਕਰਦਾ, ਉਹ ਤਾਂ ਰਾਜਾ ਤੋਂ ਭਿਖਾਰੀ ਬਣਾ ਦਿੰਦਾ, ਮੂਰਖ ਤੋਂ ਪੰਡਤ ਕਰ ਦਿੰਦਾ, ਪੰਡਤ ਤੇ ਮੁਗਧਾਰੀ, ਨਾਰੀ ਤੋਂ ਪੁਰਖ ਬਣਾ ਦਿੰਦਾ, ਤੇ ਪੁਰਖਨ ਤੇ ਜੋ ਨਾਰੀ। ਸੋ ਸਾਧ ਸੰਗਤ, ਬਹੁਤ ਵੱਡੀ ਜੋ ਕਿਰਪਾ ਹੈ, ਇਹ ਆਪਾਂ ਵਿਚਾਰ ਕਰਨੀ ਸੀਗੀ, ਅੱਗੇ ਕਰਦੇ ਰਵਾਂਗੇ। ਮਨ 'ਚ ਮੇਰੇ ਦੁਬਿਧਾ ਪੈਦਾ ਹੋਈ ਸੀ ਵੀ ਇਹ ਭਗਤ ਸੂਰਦਾਸ ਜੀ ਦਾ ਨਾਂ ਆ ਰਿਹਾ, ਠੀਕ ਹੈ ਨਾ। ਤੇ ਮਹਾਰਾਜ ਨੇ ਉਹਨੂੰ ਐਕਸਪਲੇਨ ਕੀਤਾ ਵੀ ਤੁਹਾਨੂੰ ਜਿੰਨੇ ਮਰਜ਼ੀ ਤੁਸੀਂ ਸੁੰਦਰ ਹੋ ਜਾਓ, ਤਾਂ ਤੁਸੀਂ ਪਰਮਾਤਮਾ ਦਾ ਜਿਹੜਾ ਨਾਮ ਆ ਸਭ ਤੋਂ ਜਿਹੜਾ ਹੈਗਾ ਉੱਪਰ ਹੈ, ਉਹਨੂੰ ਸੁੰਦਰ ਮੰਨਣਾ ਚਾਹੀਦਾ। ਵੀ ਕਿਸੇ ਦਾ ਮਤਲਬ ਕੀ ਹੈ, ਦਿਲ ਨਹੀਂ ਦੁਖਾਉਣਾ ਚਾਹੀਦਾ, ਠੀਕ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਰੰਗ ਰਾਗ ਦੇ ਵਿੱਚ ਆਪਾਂ ਵੀਡੀਓ ਵੀ ਬਣਾਈ ਸੀਗੀ, ਤੇ ਕਿਰਪਾ ਕਰਿਆ ਕਰੋ, ਸੁਣਿਓ, ਠੀਕ ਹੈ ਨਾ। ਤੇ ਉਹਨੂੰ ਮਤਲਬ ਸੁਣ ਲਿਆ ਕਰੋ, ਲਾਈਕ ਕਰ ਲਿਆ ਕਰੋ, ਕਿਉਂਕਿ ਗੁਰਬਾਣੀ ਦਾ ਜਿਹੜਾ ਆਧਾਰ ਹੈ, ਤੁਹਾਨੂੰ ਜਿਹੜਾ ਫਾਇਦਾ ਹੋਣਾ ਸੁਣਨ ਦੇ ਨਾਲ ਹੀ ਹੋਣਾ ਹੈ। ਸੁਣਨ ਦੇ ਨਾਲ ਕੀ ਹੈ, ਜਪ ਮਨ ਗੋਬਿੰਦ ਹਰ ਗੋਬਿੰਦ ਗੁਣੀ ਨਿਧਾਨ, ਸਭ ਸ੍ਰਿਸ਼ਟ ਕਾ ਪ੍ਰਭ ਮੀਰੋ, ਮਨ ਹਰ ਬੋਲ ਹਰ ਪੁਰਖ ਅਬਿਨਾਸੀ। ਸੋ ਇਹ ਜਿਹੜੀ ਹੈਗੀ ਆ, ਤੁਸੀਂ ਸਾਰੇ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬੀਅਰ ਕੀਤਾ। ਪਰ ਇਹ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਵੀ ਟੈਕਨੋਲੋਜੀ ਦਾ ਟਾਈਮ ਹੈ, ਰੱਬ ਦੀਆਂ ਗੱਲਾਂ, ਪਰਮਾਤਮਾ ਦੀਆਂ ਗੱਲਾਂ ਕਰਨੀਆਂ ਜ਼ਰੂਰੀ ਹੁੰਦੀਆਂ, ਠੀਕ ਹੈ। ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਗੁਰਬਾਣੀ ਸੁਣਿਆ ਕਰੋ ਤੇ ਪੜ੍ਹੋ, ਵਿਚਾਰੋ, ਸੁਣੋ, ਤੇ ਕੋਈ ਮਨ 'ਚ ਦੁਬਿਧਾ ਆਵੇ, ਇੱਕ ਦੂਜੇ ਨਾਲ ਆਪਾਂ ਵਿਚਾਰ ਕਰਨ ਦੀ ਜੋ ਆਦਤ ਬਣਾਈਏ। ਤੇ ਵੀਡੀਓ ਨੂੰ ਦੇਖੋ, ਸੁਣੋ, ਕਮੈਂਟ ਕਰੋ, ਰਿਮਾਰਕਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।